ਹਾਂਜੀ ਸਾਨੂੰ ਇਤਲਾਹ ਮਿਲੀ ਸੀ ਜਿਹੜੀ ਇਕਟ੍ਰੇਟੀ ਗੱਡੀ ਜਾਂਦੀ ਹਨ ਦਿੱਲੀ ਬਿਹਿੰਡਾ ਤੋਂ ਦਿੱਲੀ ਤੇ ਉਹਦੇ ਅੱਗੇ ਇੱਕ ਆਦਮੀ ਆਇਆ ਸੀ ਉਹਦੀ ਇਨਫੋਰਮੇਸ਼ਨ ਮਿਲੀ ਜੀ ਉਹ ਸਾਨੂੰ ਅਸੀਂ ਮੌਕੇ ਤੇ ਪਹੁੰਚੇ ਉੱਥੇ ਦਾਤੀਵਾ ਸਟੇਸ਼ਨ ਤੋਂ ਅੱਗੇ ਜਿਹੜਾ ਇਹ ਐਕਸੀਡੈਂਟ ਹੋਇਆ ਤੇ ਉੱਥੇ ਜਾ ਕੇ ਪਤਾ ਲੱਗਿਆ ਲੋਕ ਉਥੇ ਬੰਦੇ ਕਾਫੀ ਲੋਕ ਆਏ ਖੇਤਾਂ ਵਾਲੇ ਜਾਂ ਪਿੰਡ ਡੋਲਫੁੱਲੂ ਵਾਲੇ ਤੋਂ ਉਥੇ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਡੋਲਫੁੱਲੂ ਵਾਲੇ ਦਾ ਬੰਦਾ ਹੈ ਇਹ ਬੰਦਾ ਸਰੂਪ ਸਿੰਘ ਹੈ ਸਰੂਪ ਬਖਸ਼ੀ ਸਿੰਘ ਪਿੰਡ ਰੋਲਪੁਰ ਵਾਲਾ ਤੇ ਇਹ ਗਰੀਬੀ ਸੀ ਕਿ ਇਹਨੇ ਘਰ ਦੇ ਵਿੱਚ ਦੱਸਣ ਮੁਤਾਬਕ ਇਹਨਾਂ ਦੇ ਜਿਹੜੇ ਪੇਰੈਂਟਸ ਹਨ ਦੱਸਿਆ ਵੀ ਇਹ ਉਸ ਟਾਈਮ ਤੋਂ ਬਿਮਾਰ ਰਹਿੰਦਾ ਸੀ ਤੇ ਮਾਰੀ ਕਰਕੇ ਨਾ ਪਰੇਸ਼ਾਨ ਰਹਿੰਦਾ ਸੀ ਬਸ ਅੱਜ ਇਹਨੇ ਅਚਾਨਕ ਹੀ ਬਦਲ ਇਹ ਟੇਥ ਲਿਆ ਗਿਆ ਲਾਸ਼ ਜੀ ਹਾਂ ਜੀ ਲਾਸ਼ ਜੀ ਪੋਸਟਮਾਰਟਲ ਵੀ ਭੇਜੀ ਹਾਂ ਲਾਸ਼ ਇਹਦੀ ਮੁਕੀਦੀ ਕਾਰਵਾਈ ਕਰਕੇ ਅਸੀਂ ਸਿਵਲ ਹਸਤਪਾਲਾ ਦਾ ਰੱਖੀ ਹੋਈ ਹੈ ਤੇ ਪੇਰੈਂਟਸ ਆ ਰਹੇ ਆ ਉਹਨਾਂ ਦੇ ਬਿਆਨ ਤੇ ਕਾਰਵਾਈ ਕਰਦੇ ਕੀ ਨਾਮ ਹੈ ਮੇਰਾ ਨਾਮ ਰਜੀ ਸਿੰਘ ਹੈ ਜੋ ਅੱਜ ਹਾਦਸਾ ਹੋਇਆ ਸਰੂਪ ਸਿੰਘ ਜਿਸ ਨਾਲ ਉਸ ਤੋਂ ਬਖਸ਼ੀ ਸਿੰਘ ਪਿੰਡ ਪੁਲਵਾਲ ਡੋੜਦੇ ਰਹਿਣ ਵਾਲੇ ਸਨ ਜੋ ਕਿ ਆਪਣੇ ਘਰ ਦੇ ਲਈ ਇਹ ਲੱਕੜਾ ਵਗੈਰਾ ਇਕੱਠੀਆਂ ਕਰਨ ਲਈ ਆਏ ਸੀਗੇ ਰੇਲਵੇ ਸਟੇਸ਼ਨ ਤੇ ਤੇ ਜਦੋਂ ਇਹਨਾਂ ਨੇ ਸਾਈਕਲ ਖੜਾਇਆ ਤਾਂ ਇਹ ਰੇਲ ਕਰਾਸ ਕਰਦੀ ਸੀ ਲਾਈਨ ਤੇ ਇੱਕ ਤਾਂ ਪਹਿਲੀ ਗੱਲ ਤੇਜ਼ ਸੀ ਕਿ ਕਾਫੀ ਟਾਈਮ ਤੋਂ ਬੰਗਵਾ ਰਹੀ ਸੀ ਅੱਖਾਂ ਤੋਂ ਵੀ ਘੱਟ ਦਿਖਦਾ ਸੀ ਤੇ ਕੰਨਾਂ ਤੋਂ ਵੀ ਬਿਲਕੁਲ ਨਹੀਂ ਸੁਣਦਾ ਸੀ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਧਰੋਂ ਗੱਡੀ ਆ ਰਹੀ ਹੈ ਜੀ ਪੇਟ ਵੱਜਣ ਕਾਰਨ ਕਿਹਾ ਸਰੂਪ ਸਿੰਘ son of ਬਖਸ਼ ਸਿੰਘ ਦੀ ਜੋ ਕਿ ਟੈਕਨੀਕ ਤਾਂ ਇਹ ਜੋ ਕਿ ਸਾਰਾ ਘਟਨਾ ਦਾ ਕਾਰਕਮ ਸਾਰਾ ਇੰਜ ਕੀ ਮੰਗ ਕਰਦੇ ਨੇ ਮੰਗ ਤਾਂ ਚਲੋ ਸੀ ਆਈ ਵੀ ਠੀਕ ਆਣਾ ਕਿ ਲੋਕੀ ਰੱਬ ਨੂੰ ਮੰਨਦੇ ਸੀ ਆ ਇਹਨਾਂ ਕੋਲ ਆ ਇਹ ਅਟਮ ਚੇਦੀ ਹੋਇਆ ਜੋ ਵੀ ਸਾਨੂੰ ਬਣਦੀ ਸਹਾਇਤਾ ਗਈ ਉਹ ਪਰਿਵਾਰ ਨੂੰ ਮਿਲੇ ਕਿਉਂਕਿ ਪਰਿਵਾਰ ਐਸਸੀ ਕੈਟਾਗਰੀ ਨਾਲ ਸੰਬੰਧਿਤ ਹੈ ਕਾਫੀ ਗਰੀਬ ਹੈ